ਹਾਂਜੀ ਮੈਡਮ ਜੀ, ਅੱਜ ਬਿਲਗੇ ਦੇ ਵਿੱਚ ਤੀਆਂ ਵਾਲਾ ਚੌਂਕ ਦੀ ਜਿਹੜੀ ਅੱਜ ਉਦਘਾਟਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਨੇ?
ਅ, ਬੜੀ ਖੁਸ਼ੀ ਹੋ ਰਹੀ ਮੈਨੂੰ ਕਿ ਵੀ ਇਹ ਦੋ ਹਜ਼ਾਰ ਬਾਈ ਤੋਂ ਹੀ ਮਸਲਾ ਜਿਹੜਾ ਇਸ ਏਰੀਏ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਔਰ ਕੋਰਟ ਕੇਸ ਦਾ ਕਰਕੇ ਅਸੀਂ ਉਹਦੇ ਤੇ ਕੋਈ ਕਾਰਵਾਈ ਨਹੀਂ ਕਰ ਸਕਦੇ ਸੀ, ਕਿਉਂਕਿ ਅਸੀਂ ਮਾਨਯੋਗ ਕੋਰਟ ਦਾ ਵੀ ਜਿਹੜਾ ਸਤਿਕਾਰ ਕਰਨਾ ਹੁੰਦਾ। ਤੇ ਪਰ ਉਹਦੇ ਬਾਵਜੂਦ ਵੀ ਮੈਂ ਦੋ ਹਜ਼ਾਰ ਚੌਵੀ ਦੇ ਵਿੱਚ ਕੋਸ਼ਿਸ਼ ਕੀਤੀ ਸੀਗੀ ਕਿਸੇ ਦੇ ਰਾਹੀਂ ਕਿ ਵੀ ਇਹਨੂੰ ਬੈਠ ਕੇ ਮਸਲੇ ਨੂੰ ਹੱਲ ਕਰ ਲਿਆ ਜਾਵੇ ਔਰ ਸੰਬੰਧਿਤ ਜਿਨ੍ਹਾਂ ਨੇ ਰਿਟ ਪਾਈ ਸੀ ਉਹਨਾਂ ਦੇ ਉਹਨਾਂ ਦੇ ਨਾਲ ਬੈਠ ਕੇ ਇਸ ਮਸਲੇ ਨੂੰ ਹੱਲ ਕਰ ਲਿਆ ਜਾਵੇ, ਪਰ ਉਹ ਕਿਸੇ ਕਾਰਨ ਸਿਰੇ ਨਹੀਂ ਚੜਿਆ। ਜਾਂ ਮੈਂ ਮੈਨੂੰ ਹੁਣ ਖਦਸ਼ਾ ਇਹ ਆ ਕਿ ਜਿਨ੍ਹਾਂ ਦੇ ਜਿਨ੍ਹਾਂ ਨੂੰ ਮੈਂ ਵਿੱਚ ਪਾਇਆ ਸੀ, ਵਿਚੋਲੇ ਬਣਾਇਆ ਸੀ, ਸ਼ਾਇਦ ਉਹਨਾਂ ਨੇ ਉਹਨਾਂ ਤੱਕ ਪੂਰਾ ਰਾਬਤਾ ਨਹੀਂ ਕੀਤਾ ਜਾਂ ਉਹਨਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਇਹ ਚੌਕ ਜਿਹੜਾ ਇਸ ਪੂਰੇ ਏਰੀਏ ਨੂੰ ਸਮਰਪਿਤ ਹੋਇਆ ਔਰ ਬਹੁਤ ਸੁੰਦਰ ਸਾਫ਼ ਸੁਥਰੀ ਜਗ੍ਹਾ ਬਣ ਗਈ ਹੈ, ਜਿੱਥੇ ਲੋਕ ਆਪਣੇ ਦੁੱਖ ਸੁੱਖ ਕਿਸੇ ਵੀ ਵੇਲੇ ਆਪਣੇ ਕੰਮਾਂ ਕਾਰਾਂ ਵਾਸਤੇ ਇਸ ਜਗ੍ਹਾ ਨੂੰ ਵਰਤ ਸਕਦੇ ਆ। ਔਰ ਮੁਹੱਲੇ ਦੀ ਇਸ ਮੁਹੱਲੇ ਦੇ ਵਿੱਚ ਕਿਉਂਕਿ ਤੀਆਂ ਦਾ ਚੌਂਕ ਸੀ, ਬੀਬੀਆਂ ਦੀ ਰੂਹ ਸੀ ਇੱਥੇ ਤੀਆਂ ਲਾਉਣ ਦੀ, ਜਿਹੜੀ ਕਿਸੇ ਹਾਲਤ ਦੇ ਵਿੱਚ ਵੀ ਇੱਥੇ ਨਹੀਂ ਲਾਈਆਂ ਜਾ ਸਕਦੀਆਂ ਸੀ, ਕਿਉਂਕਿ ਗੰਦ ਹੀ ਇੰਨਾ ਸੀ, ਉੱਚਾ ਨੀਵਾਂ ਜਿਹੜਾ ਹੈਗਾ ਕੱਖ ਕਾਨ ਘਾਹ ਬੂਟੀ ਇੰਨੀ ਜ਼ਿਆਦਾ ਸੀ ਵੀ ਇੱਥੇ ਉਹ ਨਹੀਂ ਸੀ ਕਰ ਸਕਦੇ। ਔਰ ਇਸ ਗੱਲ ਦੀ ਕਾਫੀ ਕਸ਼ਮਕਸ਼ ਵੀ ਸੀਗੀ। ਪਰ ਅੱਜ ਇਹ ਕੰਮ ਮਾਨਯੋਗ ਹਾਈ ਕੋਰਟ ਨੇ ਜਿਹੜਾ ਸੈਸ਼ਨ ਕੋਰਟ ਨੇ ਜਾਂ ਹਾਈ ਕੋਰਟ ਜਿੱਥੇ ਵੀ ਕੇਸ ਚੱਲਦਾ ਸੀ, ਉਹਨਾਂ ਨੇ ਕੌਂਸਲ ਦੇ ਹੱਕ ਦੇ ਵਿੱਚ ਕੀਤਾ ਔਰ ਇਸ ਹੱਕ ਦੇ ਵਿੱਚ ਕਰਨ ਦੇ ਵਿੱਚ ਹੀ ਜਿਹੜਾ ਸਾਡਾ ਕੰਮ ਸਿਰੇ ਚੜ੍ਹਿਆ ਜੀ।
ਬਿਲਗੇ 'ਚ ਪਹਿਲਾ ਇਹ ਚੌਂਕ ਹੈ ਜਿਹੜਾ ਬੀਬੀਆਂ ਨਾਲ ਸੰਬੰਧਿਤ ਆ। ਇਹ ਸੱਭਿਆਚਾਰ ਨੂੰ ਲੈ ਕੇ ਆਉਣ ਵਾਲੇ ਸਮੇਂ ਵਿੱਚ ਕੋਈ ਇੱਦਾਂ ਦਾ ਪ੍ਰੋਗਰਾਮ ਕੋਈ ਆ ਸਕਦਾ ਜਿਹੜਾ ਸਰਕਾਰੀ ਪੱਧਰ 'ਤੇ ਹੋਵੇ?
ਬਿਲਕੁਲ, ਕਿਉਂਕਿ ਬੀਬੀਆਂ ਦੀ ਡਿਮਾਂਡ ਜਿਹੜੀ ਹੁੰਦੀ ਆ ਡਿਵੈਲਪਮੈਂਟ ਵਿੱਚ ਜਾਂ ਬਹੁਤ ਘੱਟ ਹੁੰਦੀ ਆ, ਬਹੁਤ ਘੱਟ ਇੱਛਾਵਾਂ ਹੁੰਦੀਆਂ ਇਹਨਾਂ ਦੀਆਂ ਤੇ ਬਹੁਤ ਘੱਟ ਡਿਮਾਂਡਾਂ ਹੁੰਦੀਆਂ, ਉਹਨਾਂ ਦੀਆਂ ਘਰੇਲੂ ਕੰਮਾਂ ਤੱਕ ਰਹਿ ਜਾਂਦੀਆਂ। ਔਰ ਇਹ ਇੱਕੋ ਇੱਕ ਡਿਮਾਂਡ ਸੀ ਬੀਬੀਆਂ ਦੀ, ਜਿਹਨੂੰ ਪੂਰਾ ਕਰਨਾ ਮੇਰਾ ਫਰਜ਼ ਵੀ ਬਣਦਾ ਸੀ ਐਜ਼ ਏ ਲੇਡੀ। ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਤੀਆਂ ਦਾ ਮੇਲਾ ਜਿਹੜਾ ਉਹ ਵੱਡੇ ਪੱਧਰ ਦੇ ਉੱਤੇ ਮਨਾਇਆ ਜਾਵੇ। ਅਸੀਂ ਇਹਨੂੰ ਪਹਿਲਾਂ ਪਲਾਨ ਕਰਾਂਗੇ ਔਰ ਇਹਨੂੰ ਪੂਰਾ ਸੈਲੀਬ੍ਰੇਟ ਕਰਾਂਗੇ ਕਿ ਉਹਨਾਂ ਦੀ ਮੇਰੀਆਂ ਔਰਤਾਂ, ਮੇਰੀਆਂ ਬੀਬੀਆਂ ਭੈਣਾਂ ਦੀ ਰੂਹ ਪੂਰੀ ਹੋਈ ਆ, ਉਸ ਰੂਹ ਪੂਰੀ ਦੇ ਉੱਤੇ ਕੋਸ਼ਿਸ਼ ਕਰਾਂਗੇ ਕਿ ਤੀਆਂ ਦਾ ਪ੍ਰੋਗਰਾਮ ਜਿਹੜਾ ਉਹ ਵੱਡੇ ਪੱਧਰ ਤੇ ਕੀਤਾ ਜਾਵੇ।
ਇਹ ਰੰਗਲਾ ਪੰਜਾਬ ਨੂੰ ਲੈ ਕੇ ਇਹ ਜਿਹੜਾ ਉਹਨਾਂ ਜੁੜਮੀ ਗੱਲ ਆ ਕੋਈ ਇੱਦਾਂ ਦਾ ਵੀ ਪ੍ਰੋਗਰਾਮ ਬਣ ਸਕਦਾ ਸਰਕਾਰੀ ਪੱਧਰ?
ਜੀ, ਬਿਲਕੁਲ, ਅਸੀਂ ਰੰਗਲਾ ਪੰਜਾਬ ਜਿਹੜਾ ਪੰਜਾਬ ਸਰਕਾਰ ਦਾ ਸਲੋਗਨ ਆ ਉਹਨੂੰ ਸਮਰਪਿਤ ਹੀ ਕਰਾਂਗੇ ਇਹ ਕਿ ਵੀ ਰੰਗਲੇ ਪੰਜਾਬ ਦਾ ਇਹ ਵੀ ਇੱਕ ਰੂਪ ਆ ਜਿਹੜਾ ਡਿਵੈਲਪਮੈਂਟ ਦੇ ਨਾਲ ਨਾਲ ਆਪਣੇ ਲੋਕਾਂ ਨੂੰ ਖੁਸ਼ ਕਰਨਾ ਔਰ ਆਪਣੇ ਸੱਭਿਆਚਾਰ ਨੂੰ ਜਿਉਂਦਾ ਰੱਖਣਾ, ਇਹ ਵੀ ਰੰਗਲੇ ਪੰਜਾਬ ਦਾ ਇੱਕ ਰੂਪ ਹੈ।
ਅਠਾਰਾਂ ਫੁੱਟੀਆਂ ਸੜਕਾਂ ਦੀ ਗੱਲ ਕੀਤੀ ਤੁਸੀਂ, ਬਿਲਗੇ ਦੇ ਜਿਹੜੇ ਅੱਠ ਬਿਲਗੇ ਤੋਂ ਸੰਪਰਕ ਸੜਕਾਂ ਸੀ ਇਹਦਾ ਕੰਮ ਕਦੋਂ ਸ਼ੁਰੂ ਹੋਣ ਜਾ ਰਿਹਾ?
ਜੀ ਜੀ, ਇਹਦੇ ਟੈਂਡਰ ਖੁੱਲ੍ਹ ਚੁੱਕੇ ਆ, ਪ੍ਰਸ਼ਾਸਕੀ ਜਿਹੜੀ ਪ੍ਰਬੰਧਕੀ ਇਜਾਜ਼ਤ ਹੁੰਦੀ ਆ ਉਹ ਦੋ ਚਾਰ ਦਿਨ ਦੇ ਵਿੱਚ ਆ ਜਾਏਗੀ। ਮੈਨੂੰ ਲੱਗਦਾ ਕਿ ਹਫਤੇ ਦਸ ਦਿਨ ਦੇ ਵਿੱਚ ਵਿੱਚ ਅਸੀਂ ਸੜਕਾਂ ਦਾ ਕੰਮ ਜਿਹੜਾ ਉਹ ਸਟਾਰਟ ਕਰ ਦਿਆਂਗੇ। ਸਾਰੀਆਂ ਹੀ ਬਿਲਗੇ ਦੀਆਂ ਸੜਕਾਂ, ਜਿੰਨੀਆਂ ਬਿਲਗੇ ਤੋਂ ਬਾਹਰ ਨੂੰ ਨਿਕਲਣ ਵਾਲੀਆਂ ਸੜਕਾਂ ਨੇ, ਇਸ ਵੇਲੇ ਮੇਰੇ ਕੋਲ ਗਿਣਤੀ ਨਹੀਂ ਹੈ, ਕਹਿਣ ਦਾ ਮਤਲਬ ਇੱਕ ਵੀ ਨਹੀਂ ਛੱਡਾਂਗੇ। ਜਿਹੜੀਆਂ ਆਲਰੇਡੀ ਅਠਾਰਾਂ ਫੁੱਟ ਆ, ਸਿਰਫ ਉਹੀ ਛੱਡੀਆਂ ਜਾਣਗੀਆਂ। ਜਿਵੇਂ ਜਿਹਨੂੰ ਅਸੀਂ ਬਿਲਗਾ ਮੁਆਈ ਸੜਕ ਕਹਿੰਦੇ ਆ, ਉਹ ਪਹਿਲਾਂ ਹੀ ਅਠਾਰਾਂ ਫੁੱਟ ਆ ਔਰ ਬਾਕੀ ਸਾਰੀਆਂ ਅਠਾਰਾਂ ਫੁੱਟ ਦੀਆਂ ਸੜਕਾਂ ਬਣਾਈ ਜਾਣਗੀਆਂ। ਫਿਰਨੀ ਵੀ ਜਿਹੜੀ ਆ ਉਹ ਵੀ ਅਠਾਰਾਂ ਫੁੱਟ ਦੀ ਹੋਏਗੀ।
ਅਹ ਸੀਵਰੇਜ ਦੀ ਜਿਹੜੀ ਅਹ ਖੁਦਾਈ ਦਾ ਕੰਮ ਚੱਲਦਾ, ਜਿਵੇਂ ਤੁਸੀਂ ਜ਼ਿਕਰ ਕੀਤਾ ਵੀ ਵਿਰੋਧੀ ਪਾਰਟੀਆਂ ਚਾਹੁੰਦੀਆਂ ਵੀ ਇਹ ਤੁਹਾਡੇ ਕਾਰਜਕਾਲ ਤੋਂ ਬਾਹਰ ਚੱਲ ਜਾਵੇ, ਇਦਾਂ ਦੀ ਕੋਈ ਗੱਲ ਲੱਗਦੀ ਤੁਹਾਨੂੰ?
ਚਾਹ ਵੀ ਸਕਦੇ ਆ, ਉਹਨਾਂ ਦੀ ਇੱਛਾ ਹੋ ਵੀ ਸਕਦੀ ਆ। ਆਫਟਰ ਆਲ ਵਿਰੋਧੀ ਧਿਰ ਆ, ਉਹ ਨਹੀਂ ਚਾਹੂਗੀ ਕਿ ਵੀ ਨਗਰ ਦਾ ਜਿਹੜਾ ਕੋਈ ਵੀ ਕੰਮ ਆ ਜਾਂ ਕੋਈ ਵੱਡਾ ਕੰਮ ਆ, ਜਿਹੜਾ ਬਹੁਤ ਸਾਲਾਂ ਤੋਂ ਲਟਕਿਆ ਹੋਇਆ ਕੋਈ ਵੀ ਕੰਮ ਆ, ਉਹ ਉਹਨਾਂ ਦੀ ਬਜਾਏ ਕਿਸੇ ਹੋਰ ਦੇ ਕਾਰਜਕਾਲ ਦੇ ਵਿੱਚ ਪੂਰਾ ਹੋਵੇ। ਇਹ 'ਚ ਕੋਈ ਵੱਡੀ ਗੱਲ ਨਹੀਂ ਹੈਗੀ ਕੋਈ ਕਿ ਵੀ ਇੱਦਾਂ ਚਾਹ ਸਕਦੇ ਆ, ਬਿਲਕੁਲ ਚਾਹ ਸਕਦੇ ਆ। ਰਾਜਨੀਤੀ ਆ, ਹਰ ਇੱਕ ਦਾ ਹੱਕ ਬਣਦਾ ਕਿ ਉਹ ਆਪਣੇ ਆਪਣੇ ਹਿਸਾਬ ਦੇ ਨਾਲ ਆਪਣੇ ਵੋਟਰਾਂ ਨੂੰ ਕਨਵਿੰਸ ਕਰ ਸਕੇ ਆਪਣੇ ਹਿਸਾਬ ਦੇ ਨਾਲ ਰਾਜਨੀਤੀ ਦੇ ਵਿੱਚ ਜੋ ਚਾਹਣ ਕਰ ਸਕਦੇ ਆ, ਉਹ 'ਚ ਕੋਈ ਵੱਡੀ ਗੱਲ ਨਹੀਂ ਹੈ।
ਆਉਣ ਵਾਲੇ ਦਿਨਾਂ 'ਚ ਚੱਲਦੇ ਕੰਮ 'ਚ ਕੋਈ ਅਗਰ ਰੁਕਾਵਟ ਆ ਜਾਂਦੀ ਹੈ ਕਿਸੇ ਕਾ- ਕਿਸਮ ਦੀ, ਪਿਛਲੇ ਸਮੇਂ ਜਿੱਦਾਂ ਅ, ਧਾਰਮਿਕ ਯਾਤਰਾ ਨੂੰ ਲੈ ਕੇ ਸੀ, ਉਹ ਇਦਾਂ ਦੀ ਕੋਈ ਗੱਲ ਆ ਜਾਂਦੀ ਹੈ ਤਾਂ ਕੰਮ ਰੋਕਿਆ ਜਾਊਗਾ?
ਨਹੀਂ, ਜਿਹੜਾ ਰੋਕਣ ਰੁਕਾਉਣ ਵਾਲਾ ਸਮਾਂ ਸੀ ਉਹ ਨਿਕਲ ਗਿਆ। ਬੜਾ ਸੌਫਟ ਕਾਰਨਰ ਸੀ ਮੇਰਾ, ਬੜੇ ਅਸੀਂ ਕੋਸ਼ਿਸ਼ ਕੀਤੀ ਆ ਕਿ ਗੱਲਬਾਤ ਦੇ ਰਾਹੀਂ ਮਸਲੇ ਹੱਲ ਹੋਣ ਔਰ ਮੈਨੂੰ ਇਹ ਵੀ ਲੱਗਦਾ ਆ ਕਿ ਸਮਝ ਗਏ ਨੇ ਸਾਰੇ ਕਿ ਵੀ ਇੱਥੋਂ ਕੋਈ ਗੰਦਾ ਪਾਣੀ ਅਸੀਂ ਸਿੱਧਾ ਛੱਪੜਾਂ ਦਾ ਨਹੀਂ ਭੇਜ ਰਹੇ।
ਜੀ।
ਇਹ ਗੰਦਾ ਪਾਣੀ ਨਹੀਂ ਹੈ, ਇਹ ਟਰੀਟ ਕੀਤਾ ਹੋਇਆ ਸਾਫ਼ ਸੁਥਰਾ ਪਾਣੀ ਆ ਜਿਹੜਾ ਰਾਈਜ਼ਿੰਗ ਮੇਨ ਦੇ ਰਾਹੀਂ ਜਾਣਾ। ਔਰ ਦਰਿਆ ਦੇ ਵਿੱਚ ਪਾਉਣ ਦਾ ਕੋਈ ਇਹ ਨਹੀਂ ਕਿ ਕੋਈ ਟਾਰਗੇਟ ਹੈ ਸਾਡਾ ਦਰਿਆ ਦੇ ਵਿੱਚ ਪਾਣੀ ਪਾਉਣ ਦਾ। ਸਾਡਾ ਟਾਰਗੇਟ ਹੈਗਾ ਜਿਹੜਾ ਉਹ ਰਸਤੇ ਦੇ ਵਿੱਚ ਜ਼ਮੀਂਦਾਰਾਂ ਨੂੰ ਇਹ ਪਾਣੀ ਦੇਣ ਦਾ ਟਾਰਗੇਟ ਆ ਕਿ ਵੀ ਜ਼ਿਮੀਂਦਾਰ ਖੇਤੀ ਵਾਸਤੇ ਇਸ ਪਾਣੀ ਨੂੰ ਯੂਜ਼ ਕਰਨ। ਜਿੱਥੋਂ ਜਿੱਥੋਂ ਪਾਈਪਲਾਈਨ ਲੰਘੇਗੀ ਉੱਥੇ ਰਸਤੇ ਦੇ ਵਿੱਚ ਬਹੁਤ ਸਾਰੇ ਮੋਘੇ ਛੱਡੇ ਜਾਣਗੇ ਔਰ ਉਹਨਾਂ ਨੂੰ ਬੰਦ ਕਰਨਾ ਜਾਂ ਕਰਨਾ, ਔਰ ਉਹਨਾਂ ਮੋਘਿਆਂ ਦੇ ਰਾਹੀਂ ਅਸੀਂ ਪਾਈਪਲਾਈਨਾਂ ਹੀ ਜਿਹੜੀਆਂ ਸੋਇਲ ਕੰਜ਼ਰਵੇਸ਼ਨ ਡਿਪਾਰਟਮੈਂਟ ਦੇ ਰਾਹੀਂ ਜਿੱਥੇ ਜਿੱਥੇ ਵੀ ਲੋਕ ਚਾਹਣਗੇ ਉਹਨਾਂ ਦੇ ਖੇਤਾਂ ਤੱਕ ਵੀ ਪਾਈਪਲਾਈਨਾਂ ਪਾਈਆਂ ਜਾਣਗੀਆਂ। ਸੋ ਇਹ ਸਿਰਫ ਇੱਕ ਕਹਿ ਲਓ ਕਿ ਗਲਤ ਭਰਮ ਫੈਲਾਉਣ ਵਾਲੀ ਗੱਲ ਸੀਗੀ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ। ਮੇਰਾ ਖਿਆਲ ਹੁਣ ਉਹਨਾਂ ਨੂੰ ਵੀ ਸਾਰਿਆਂ ਨੂੰ ਸਮਝ ਆ ਗਈ ਆ ਕਿ ਇਹ ਕੋਈ ਇਹੋ ਜਿਹਾ ਮਕਸਦ ਨਹੀਂ ਹੈਗਾ ਸਾਡਾ ਕੋਈ, ਅਸੀਂ ਕੋਈ ਦੁਸ਼ਮਣ ਨਹੀਂ ਹੈਗੇ ਦਰਿਆ ਦੇ ਔਰ ਅਸੀਂ ਕੋਈ ਦੁਸ਼ਮਣ ਕਿਸੇ ਦੇ ਵੀ ਨਹੀਂ ਹੈਗੇ ਕਿ ਕਿਸੇ ਦੇ ਨਗਰ ਦੇ ਵਿੱਚ ਦੀ ਅਸੀਂ ਕੋਈ ਗੰਦਾ ਪਾਣੀ ਲੰਘਾ ਕੇ ਲੈ ਕੇ ਜਾਈਏ। ਪਾਲਿਸੀ ਨਹੀਂ ਹੈ ਸਰਕਾਰ ਦੀ ਇਹ। ਔਰ ਇਹ ਜਿੰਨੀ ਦੇਰ ਤੁਸੀਂ ਦੇਖੋ ਇਹ ਸੈਂਟਰ ਗਵਰਨਮੈਂਟ ਤੋਂ ਦੇ ਡਿਪਾਰਟਮੈਂਟਸ ਤੋਂ ਪਾਸ ਹੋ ਕੇ, ਗ੍ਰੀਨ ਟ੍ਰਿਬਿਊਨਲ ਤੋਂ ਪਾਸ ਹੋ ਕੇ ਇਹ ਜਿਹੜੀਆਂ ਸਾਡੇ ਸੀਵਰ ਪੈਂਦੇ ਆ, ਇਸ ਕਰਕੇ ਕੋਈ ਵੀ ਕੁਤਾਹੀ ਨਹੀਂ ਹੋ ਸਕਦੀ। ਸਾਰੇ ਨਿਯਮਾਂ ਦੇ ਮੁਤਾਬਕ ਹੀ ਜਿਹੜਾ ਸੀਵਰ ਦਾ ਕੰਮ ਉਹ ਚੱਲਦਾ।
ਇਹ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਆ ਤੇ ਮੇਰੇ ਬਿਲਗੇ ਦੀ ਜਿਹੜੀ ਖੇਤੀਬਾੜੀ ਸਹਿਕਾਰੀ ਸੁਸਾਇਟੀ ਆ, ਉਹ ਹੁਣ ਤੱਕ ਤੁਹਾਡੀ ਪਾਰਟੀ ਸਮੇਤ ਸਾਰੀਆਂ ਪਾਰਟੀਆਂ ਨੂੰ ਚਲਾਉਣ 'ਚ ਮੈਂ ਸਮਝਦਾ ਫੇਲ ਸਾਬਤ ਹੋਈਆਂ ਆ, ਤੇ ਇਹਨੂੰ ਤੁਸੀਂ ਮੰਨਦੇ ਆ?
ਬਿਲਕੁਲ ਮੈਂ ਮੈਨੂੰ ਕੋਈ ਗੁਰੇਜ਼ ਨਹੀਂ ਹੈ ਇਹਨੂੰ ਮੰਨਣ ਦੇ ਵਿੱਚ। ਅਸੀਂ ਬੜੇ ਹੀਲੇ ਦੇ ਨਾਲ, ਬੜੀਆਂ ਮੁਸ਼ੱਕਤ ਦੇ ਨਾਲ ਆਪਣੀ ਜਿਹੜੀ ਕਮੇਟੀ ਖੜ੍ਹੀ ਕੀਤੀ ਸੀ ਔਰ ਉਹਦੇ ਵਿੱਚ ਉਹ ਕੰਮ ਨਹੀਂ ਹੋ ਸਕਿਆ ਜਿਹੜੀ ਮੇਰੀ ਰੂਹ ਸੀ, ਮੇਰਾ ਮਨ ਸੀ ਕਿ ਜ਼ਿਮੀਂਦਾਰਾਂ ਨੂੰ, ਖਾਸ ਕਰਕੇ ਛੋਟੀ ਕਿਸਾਨੀ ਨੂੰ ਜਿਹੜਾ ਉਹ ਕੋਆਪਰੇਟਿਵ ਸੁਸਾਇਟੀ ਦੇ ਨਾਲ ਜੋੜਿਆ ਜਾਵੇ, ਉਹਨੂੰ ਖਾਦ ਵਾਸਤੇ, ਬੀਜਾਂ ਵਾਸਤੇ ਕਿਸੇ ਕਿਸਮ ਦੀ ਤੰਗੀ ਨਾ ਆਵੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਟਾਰਗੇਟ ਜਿਹੜਾ ਹੈਗਾ ਉਹ ਕੋਆਪਰੇਟਿਵ ਸੁਸਾਇਟੀ ਹੈ ਕਿ ਉਹਨੂੰ ਕਿੱਦਾਂ ਬਿਹਤਰ ਕਰਨਾ ਔਰ ਕਿਵੇਂ ਜ਼ਿਮੀਂਦਾਰਾਂ ਨੂੰ ਰਾਹਤ ਦੇਣੀ ਹੈ। ਮੈਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕਰਦੀ ਹਾਂ। ਮੈਂ ਖਾਦ ਦੀ ਇੱਥੇ ਕਦੀ ਵੀ ਕਮੀ ਨਹੀਂ ਆਉਣ ਦਿੱਤੀ ਗਈ, ਪਰ ਫਿਰ ਵੀ ਮੈਨੂੰ ਸ਼ਿਕਾਇਤਾਂ ਮਿਲਦੀਆਂ ਰਹਿੰਦੀਆਂ ਕਿ ਜਿਹੜੀ ਖਾਦ ਹੈ ਉਹ ਸਿਰਫ ਆਪਣੇ ਚਹੇਤਿਆਂ ਨੂੰ ਦਿੱਤੀ ਜਾਂਦੀ ਆ, ਛੋਟੀ ਜ਼ਿਮੀਂਦਾਰਾਂ ਨੂੰ ਖਾਦ ਨਹੀਂ ਮਿਲਦੀ। ਖਾਸ ਕਰਕੇ ਕਈ ਵਾਰੀ ਸਾਡੇ ਵਰਕਰ ਵੀ ਟਾਰਗੇਟ ਹੋ ਜਾਂਦੇ ਆ ਕਿ ਉਹਨਾਂ ਨੂੰ ਵੀ ਖਾਦ ਨਹੀਂ ਮਿਲਦੀ। ਔਰ ਮੈਂ ਅੱਗੇ ਤੋਂ, ਕਿਉਂਕਿ ਖਾਦ ਦੀ ਮੈਂ ਕਮੀ ਨਹੀਂ ਆਉਣ ਦਿੰਦੀ, ਔਰ ਜਦੋਂ ਹੀ ਮੈਨੂੰ ਇੱਥੋਂ ਫੋਨ ਜਾਵੇ ਜਾਂ ਵੈਸੇ ਹੀ ਰੂਟੀਨ ਦੇ ਵਿੱਚ ਵੀ ਜਦੋਂ ਖਾਦ ਦਾ ਰੈਕ ਲੱਗਦਾ ਤੇ ਮੈਂ ਬਿਲਗੇ ਵਾਸਤੇ ਵੈਸੇ ਹੀ ਬੋਲ ਦਿੰਦੀ ਕਿ ਇੱਕ ਗੱਡੀ ਬਿਲਗੇ ਭੇਜ ਦਿਓ, ਮੈਨੂੰ ਪਤਾ ਵੱਡਾ ਨਗਰ ਆ, ਇਹਨੂੰ ਜ਼ਰੂਰਤ ਹੈ। ਕੁਝ ਸੁਸਾਇਟੀਆਂ ਸਾਡੀਆਂ ਹੈਗੀਆਂ, ਕੋਟ ਬਾਦਲ ਖਾਂ ਵਾਲੀ ਸੁਸਾਇਟੀ ਹੋ ਗਈ, ਪੁਆਧੜੇ ਵਾਲੀ ਸੁਸਾਇਟੀ ਹੋ ਗਈ, ਬਿਲਗੇ ਵਾਲੀ ਸੁਸਾਇਟੀ ਹੋ ਗਈ, ਬਹੁਤ ਸਾਰੇ ਹੋਰ ਨਗਰ ਵੀ ਹੈਗੇ ਆ ਜਿੱਥੇ ਜ਼ਿਆਦਾ ਪਿੰਡ ਲੱਗਦੇ ਆ ਔਰ ਜ਼ਿਆਦਾ ਕਿਸਾਨਾਂ ਦੀ ਪ੍ਰਭਾਵਿਤ ਹੁੰਦਾ। ਉੱਥੇ ਮੈਂ ਹਰ ਰੈਕ ਦੇ ਉੱਤੇ ਹੀ ਕੋਸ਼ਿਸ਼ ਕਰਦੀ ਹਾਂ ਕਿ ਗੱਡੀ ਉੱਥੇ ਖਾਦ ਦੀ ਪਹੁੰਚੇ, ਲੇਕਿਨ ਉਹਦੇ ਬਾਵਜੂਦ ਵੀ ਖਾਦ ਦੀ ਜਿਹੜੀ ਕਾਣੀ ਵੰਡ ਹੋਈ ਆ ਔਰ ਅੱਗੋਂ ਤੋਂ ਇਹ ਪਾਬੰਦ ਕੀਤਾ ਜਾਊਗਾ ਔਰ ਮੈਂ ਇਹਦਾ ਦੋਸ਼ੀ ਤੇ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਸੈਕਟਰੀ ਦੀ ਫਿਕਸ ਕਰੂੰਗੀ, ਕਿਉਂਕਿ ਖਾਦ ਵੰਡਣਾ, ਖਾਦ ਲਿਆਉਣਾ, ਖਾਦ ਦੀ ਡਿਮਾਂਡ ਦੇਣਾ ਇਹ ਸੈਕਟਰੀ ਦਾ ਕੰਮ ਆ, ਕੋਈ ਮੈਂਬਰਾਂ ਦਾ, ਪ੍ਰਧਾਨਾਂ ਦਾ ਕੰਮ ਨਹੀਂ ਹੈਗਾ। ਇਸ ਕਰਕੇ ਇਹਦੀ ਜਿਹੜੀ ਸਾਰੀ ਰਿਸਪੌਂਸਿਬਿਲਟੀ ਫਿਕਸ ਹੋਊਗੀ ਜਾਂ ਕੱਲ੍ਹ ਨੂੰ ਕੋਈ ਜਵਾਬਦੇਹੀ ਜਿਹੜੀ ਫਿਕਸ ਹੋਊਗੀ ਉਹ ਸੈਕਟਰੀ ਦੀ ਹੋਏਗੀ ਕਿ ਹਰ ਇੱਕ ਜਿਹੜਾ ਸਾਡਾ ਕਿਸਾਨ ਆ ਉਹਨੂੰ ਖਾਦ ਮਿਲੇ। ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ, ਕੋਈ ਧਰਮ ਨਹੀਂ, ਕੋਈ ਜਾਤ ਨਹੀਂ ਔਰ ਕੋਈ ਸਾਡਾ ਨਹੀਂ ਤੇ ਕੋਈ ਪਰਾਇਆ ਨਹੀਂ। ਕਿਸਾਨ ਕਿਸਾਨ ਆ, ਹਰ ਇੱਕ ਕਿਸਾਨ ਤੱਕ ਖਾਦ ਜਿਹੜੀ ਹੈ ਉਹ ਪਹੁੰਚਣੀ ਚਾਹੀਦੀ ਹੈ।
ਪਚਾਸੀ ਸੌ ਏਕੜ ਆ ਬਿਲਗੇ ਦਾ ਜਦੋਂ ਕਿ ਨੇੜੇ ਪਿੰਡਾਂ ਦੀਆਂ ਜਿਹੜੀਆਂ ਸੁਸਾਇਟੀਆਂ ਆ ਉਹ ਇਹ ਤੋਂ ਬਹੁਤ ਅੱਗੇ ਨਿਕਲ ਗਈਆਂ।
ਜੀ।
ਇੱਥੇ ਕਿਸਾਨ ਇਹ ਕਹਿ ਰਿਹਾ ਵੀ ਸਾਨੂੰ ਖੇਤੀਬਾੜੀ ਦਵਾਈਆਂ ਨਹੀਂ ਮਿਲਦੀਆਂ, ਹੋਰ ਸਹਾਇਕ ਧੰਦਿਆਂ ਦਾ ਵੀ ਜਿਹੜਾ ਆ ਉਹ ਕੋਈ ਕੰਮ ਨਹੀਂ ਚੱਲ ਸਕਿਆ।
ਜੀ।
ਇਹ ਆਸ ਉਮੀਦ ਕਰਨੀ ਚਾਹੀਦੀ ਆ ਆਉਣ ਵਾਲੇ ਸਮੇਂ 'ਚ?
ਬਿਲਕੁਲ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਬਾਕੀ ਕੰਮ ਚੱਲੀ ਜਾਂਦੇ, ਚੱਲਦੇ ਰਹਿਣੇ ਆ। ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕਿਸੇ ਵੀ ਕੰਮ ਦੇ ਵਿੱਚ ਹੋਰ ਦਖਲਅੰਦਾਜ਼ੀ ਦੀ ਜ਼ਰੂਰਤ ਆ। ਕੰਮ ਆਪਣੇ ਆਪ ਚੱਲ ਰਹੇ ਆ, ਡਿਵੈਲਪਮੈਂਟ ਆਪਣੇ ਆਪ ਚੱਲ ਰਹੀ ਹੈ, ਨਗਰ ਕੌਂਸਲ ਬਹੁਤ ਵਧੀਆ ਚੱਲ ਰਹੀ ਹੈ, ਆਪਣੇ ਕੰਮ ਕਾਰ ਕਰ ਰਹੇ ਆ। ਬਸ ਹੁਣ ਮੇਰਾ ਅਗਲਾ ਜਿਹੜਾ ਨਿਸ਼ਾਨਾ ਆ, ਟਾਰਗੇਟ ਆ, ਉਹ ਬਿਲਗੇ ਦੀ ਸੁਸਾਇਟੀ ਨੂੰ ਬਿਹਤਰ ਕਰਨ ਲਈ ਆ ਔਰ ਜਿਹਦੇ ਨਾਲ ਅਸੀਂ ਵੱਧ ਤੋਂ ਵੱਧ ਕਿਸਾਨਾਂ ਨੂੰ ਜੋੜਾਂਗੇ ਔਰ ਉਹਨਾਂ ਨੂੰ ਜਿਹੜੀਆਂ ਸਰਕਾਰੀ ਸਹੂਲਤਾਂ ਸਾਰੀਆਂ ਮੁਹੱਈਆ ਕਰਵਾਈਆਂ ਜਾਣਗੀਆਂ।
ਠੀਕ ਹੈ ਜੀ, ਧੰਨਵਾਦ।
ਧੰਨਵਾਦ ਜੀ।